ਜੇਜੋਂ ਦੁਆਬਾ ਖੱਡ ਹਾਦਸੇ ਵਿੱਚ ਮਰਨ ਵਾਲਿਆਂ ਦੀ ਆਤਮਾ ਦੀ ਸ਼ਾਂਤੀ ਲਈ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਜੇਜੋਂ ਵਿਖੇ ਅਜਮੇਰ ਸਿੰਘ ਕੰਗ ਅਤੇ ਇਲਾਕੇ ਦੇ ਸਹਿਯੋਗ ਨਾਲ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਰਾਗੀ ਜਥੇ ਵੱਲੋਂ ਬੈਰਾਗਮਈ ਕੀਰਤਨ ਕੀਤਾ ਗਿਆ ਅਤੇ ਮਰਨ ਵਾਲਿਆਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਅੰਤ ਵਿੱਚ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਰਛਪਾਲ ਸਿੰਘ ਪਾਲੀ, ਸਰਪੰਚ ਬੱਦੋਵਾਲ, ਨਾਇਬ ਤਹਿਸੀਲਦਾਰ ਸੁਖਵਿੰਦਰ ਸਿੰਘ, ਨੰਬਰਦਾਰ ਪ੍ਰਵੀਨ ਸੋਨੀ, ਅਮਰੀਕ ਸਿੰਘ, ਸੋਮਨਾਥ, ਪ੍ਰਕਾਸ਼ ਚੰਦ ਭਾਟੀਆ, ਜੀਵਨ ਕੁਮਾਰ, ਐਡਵੋਕੇਟ ਦਮਨ, ਦੀਪਕ ਭਾਟੀਆ, ਨੰਦ ਕਿਸ਼ੋਰ, ਰਾਣੋ ਦੇਵੀ, ਅਮਰੀਕ ਸਿੰਘ, ਜਸਵੰਤ ਕੁਮਾਰ, ਗੁਰਨਾਮ, ਕਮਲਦੇਵ, ਜੀਤ ਰਾਮ, ਪ੍ਰਿੰਸ, ਰਤਨ ਚੰਦ, ਭਗਤ ਸਿੰਘ, ਅਸ਼ਵਨੀ ਖੰਨਾ, ਬੀਡੀ ਸ਼ਰਮਾ, ਜਾਦਵ, ਰੇਨੂ ਬਾਲਾ, ਪਰਮਜੀਤ ਕੌਰ, ਸੁਰਿੰਦਰ ਕੌਰ, ਸਤਿੰਦਰ ਕੌਰ, ਰਾਮ ਕਿਸ਼ਨ, ਸੰਦੀਪ ਕੌਰ, ਗਗਨਦੀਪ ਪਟਵਾਰੀ, ASI Rajinder Singh, ਨੰਬਰਦਾਰ ਲੇਖਰਾਜ, ਨੀਟੂ ਰਾਮ, ਜਤਿਨ ਬੰਗਾ ਸਮੇਤ ਇਲਾਕੇ ਦੇ ਲੋਕ ਹਾਜ਼ਰ ਸਨ।